Pathankot ਟਰੈਫਿਕ ਪੁਲਿਸ ਵੱਲੋਂ ਮਲਿਕਪੁਰ ਚੌਂਕ ਵਿੱਚ ਨਾਕਾਬੰਦੀ, ਬਿਨਾਂ ਦਸਤਾਵੇਜ਼ ਵਾਹਨਾਂ ਦੇ ਕੱਟੇ ਚਲਾਨ। ਪਠਾਨਕੋਟ ਵਿੱਚ ਟਰੈਫਿਕ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਵਾਉਣ ਦੇ ਮੱਦੇਨਜ਼ਰ ਟਰੈਫਿਕ ਪੁਲਿਸ ਵੱਲੋਂ ਮਲਿਕਪੁਰ ਚੌਂਕ ਵਿੱਚ ਨਾਕਾ ਲਗਾ ਕੇ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ। ਇਸ ਦੌਰਾਨ ਆਉਣ ਜਾਣ ਵਾਲੇ ਸਾਰੇ ਵਾਹਨਾਂ ਦੀ ਬਾਰੀਕੀ ਨਾਲ ਜਾਂਚ ਕੀਤੀ ਗਈ। ਚੈਕਿੰਗ ਦੌਰਾਨ ਜਿਨ੍ਹਾਂ ਵਾਹਨ ਚਾਲਕਾਂ ਕੋਲ ਲਾਜ਼ਮੀ ਦਸਤਾਵੇਜ਼ ਜਿਵੇਂ ਕਿ ਡਰਾਈਵਿੰਗ ਲਾਇਸੈਂਸ, ਵਾਹਨ ਰਜਿਸਟ੍ਰੇਸ਼ਨ, ਬੀਮਾ ਅਤੇ ਪੋਲੂਸ਼ਨ ਸਰਟੀਫਿਕੇਟ ਮੌਜੂਦ ਨਹੀਂ ਸਨ, ਉਹਨਾਂ ਦੇ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਤੇ ਚਲਾਨ ਕੱਟੇ ਗਏ। ਟਰੈਫਿਕ ਪੁਲਿਸ ਅਧਿਕਾਰੀਆਂ ਨੇ ਵਾਹਨ ਚਾਲਕਾਂ ਨੂੰ ਟਰੈਫਿਕ ਨਿਯਮਾਂ ਦੀ ਪਾਲਣਾ ਕਰਨ ਦੀ ਅਪੀਲ ਕਰਦਿਆਂ ਕਿਹਾ ਕਿ ਦਸਤਾਵੇਜ਼ਾਂ ਦੀ ਪੂਰੀ ਜਾਣਕਾਰੀ ਨਾਲ ਹੀ ਵਾਹਨ ਚਲਾਇਆ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਤੋਂ ਬਚਿਆ ਜਾ ਸਕੇ। ਉਹਨਾਂ ਨੇ ਦੱਸਿਆ ਕਿ ਅਜਿਹੀਆਂ ਚੈਕਿੰਗ ਮੁਹਿੰਮਾਂ ਅੱਗੇ ਵੀ ਜਾਰੀ ਰਹਿਣਗੀਆਂ।
ਅੱਜ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨ ਤੇ ਅੱਜ ਆਪਾਂ ਇੱਥੇ ਗੋਲ ਚੌਂਕ ਮਲਕਪੁਰ ਵਿਖੇ ਨਾਕਾ ਲਾ ਕੇ ਜਿਹੜੇ ਵੀ ਟਰੈਫਿਕ ਰੂਲ ਤੋੜ ਰਹੇ ਨੇ, ਉਹਨਾਂ ਦੇ ਆਪਾਂ ਚਲਾਨ ਕਰ ਰਹੇ ਹਾਂ। ਤੇ ਹੁਣ ਤੱਕ ਕੋਈ 35-36 ਚਲਾਨ ਜਿਹੜੇ ਉਹ ਕਰ ਦਿੱਤੇ ਆ ਤੇ ਬਾਕੀ ਅਜੇ ਕਰ ਰਹੇ ਹਾਂ ਜੀ।
ਕਾਹਦਾ ਕਾਹਦਾ ਚਲਾਨ ਕਰ ਰਹੇ ਹੋ?
ਹਰ ਅਫੈਂਸ ਦਾ, ਜਿਹੜਾ ਵੀ ਕੋਈ ਟਰੈਫਿਕ ਰੂਲ ਤੋੜ ਰਿਹਾ, ਉਹਦੇ ਆਪਾਂ ਚਲਾਨ ਕੀਤੇ ਨੇ। Thank you.